ਜੀ, ਪੰਚਾਇਤ ਇਲੈਕਸ਼ਨ ਜੋ ਪੰਦਰਾਂ ਅਕਤੂਬਰ ਨੂੰ ਸਲੇਟਡ ਨੇ, ਉਹਦੇ ਮੱਦੇਨਜ਼ਰ ਅਸੀਂ ਥਾਣਾ ਬਲੌਂਗੀ ਦੇ ਏਰੀਏ ਦੇ ਵਿੱਚ ਫਲੈਗ ਮਾਰਚ ਜਿਹੜਾ ਕਰ ਰਹੇ ਹਾਂ। ਸਬ ਡਿਵੀਜ਼ਨ ਦੀ ਸਾਰੀ ਫੋਰਸ ਇਕੱਠੀ ਕਰਕੇ ਤੇ ਥਾਣਾ ਬਲੌਂਗੀ ਦੇ ਏਰੀਏ 'ਚ ਪ੍ਰਾਇਮਰਲੀ ਜਿਹੜਾ ਅੱਜ ਫਲੈਗ ਮਾਰਚ ਕਰ ਰਹੇ ਹਾਂ, ਜਿਹੜਾ ਅਸੀਂ ਬਲੌਂਗੀ ਤੋਂ ਸ਼ੁਰੂ ਕਰਕੇ ਬੜ ਮਾਜਰਾ, ਜੁਝਾਰ ਨਗਰ, ਫਿਰ ਝਾਮਪੁਰ, ਬਹਿਲੋਲਪੁਰ, ਜਿਹੜੇ ਜਿਹੜੇ ਸਾਡੇ ਸੈਂਸਿਟਿਵ ਪਿੰਡ ਨੇ, ਉਹਨਾਂ ਸਾਰਿਆਂ ਦੇ ਵਿੱਚ ਏਰੀਆ ਡੋਮੀਨੇਸ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਸਾਰੀ ਏਰੀਏ 'ਚ ਫਲੈਗ ਮਾਰਚ ਕਰ ਰਹੇ ਹਾਂ।
ਜੈਨੂਅਨ ਵਾਲਾ।
ਪੂਰਾ ਏਰੀਆ ਡੋਮੀਨੇਸ਼ਨ ਦੇ ਜਿਹੜੀ ਸਾਰੇ ਐਕਸਰਸਾਈਜ਼ ਨੇ, ਚਾਹੇ ਹੋਟਲ ਚੈਕਿੰਗ ਹੋਵੇ, ਚਾਹੇ ਪੀਜੀਜ਼ ਦੀ ਚੈਕਿੰਗ ਹੋਵੇ, ਚਾਹੇ ਨਾਕਾਬੰਦੀ ਹੋਵੇ, ਉਹ ਸਾਰੀ ਜਿਹੜੀ ਹੈਗੀ ਐਕਸਰਸਾਈਜ਼ ਅਸੀਂ ਚੈੱਕ ਜਿਹੜਾ ਅਸੀਂ ਕੈਰੀ ਔਨ ਕਰ ਰਹੇ ਹੈਗੇ ਹਾਂ। ਅਤੇ ਇਹਦੇ ਵਿੱਚ ਸਪੈਸ਼ਲ ਨਾਕਾਬੰਦੀ, ਅੱਜ ਵੀ ਅਸੀਂ ਸਪੈਸ਼ਲ ਨਾਕਾਬੰਦੀ ਵੀ ਸਾਰੇ ਏਰੀਏ ਦੇ ਵਿੱਚ ਕੀਤੀ ਹੋਈ ਆ। ਅਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇ ਕੋਈ ਸ਼ੱਕੀ ਵਿਅਕਤੀ, ਜਿਵੇਂ ਤੁਸੀਂ ਦੱਸ ਰਹੇ ਹੋ ਕੋਈ ਬਾਹਰੋਂ ਆਇਆ ਵਿਅਕਤੀ ਜਾਂ ਕੋਈ ਹੋਰ ਸਸਪੀਸ਼ੀਅਸ ਐਲੀਮੈਂਟ, ਜੇ ਉਹਨਾਂ ਦੇ ਮਤ ਜਿਹੜਾ ਹੈਗਾ ਨੋਟਿਸ 'ਚ ਆਉਂਦਾ ਤਾਂ ਤੁਰੰਤ ਸਾਡੇ ਧਿਆਨ 'ਚ ਲਿਆਉਣ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਸੌ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।
ਸਰ, ਜਿਸ ਤਰ੍ਹਾਂ ਕਿ ਪੰਚਾਇਤੀ ਇਲੈਕਸ਼ਨ ਹੁਣ ਆਗਾਜ਼ ਹੋ ਚੁੱਕਿਆ ਹੈਗਾ ਤੇ ਅੱਜ ਇਹ ਜੋ ਫਲੈਗ ਮਾਰਚ ਹੈ, ਉਹਦਾ ਤੁਹਾਡਾ ਮੁੱਖ ਉਦੇਸ਼ ਕੀ ਰਹੇਗਾ?
ਦੇਖੋ ਜੀ, ਪੰਚਾਇਤ ਇਲੈਕਸ਼ਨ ਜੋ ਪੰਦਰਾਂ ਅਕਤੂਬਰ ਨੂੰ ਸਲੇਟਡ ਨੇ, ਉਹਦੇ ਮੱਦੇਨਜ਼ਰ ਅਸੀਂ ਥਾਣਾ ਬਲੌਂਗੀ ਦੇ ਏਰੀਏ ਦੇ ਵਿੱਚ ਫਲੈਗ ਮਾਰਚ ਜਿਹੜਾ ਕਰ ਰਹੇ ਹਾਂ। ਸਬ ਡਿਵੀਜ਼ਨ ਦੀ ਸਾਰੀ ਫੋਰਸ ਇਕੱਠੀ ਕਰਕੇ ਤੇ ਥਾਣਾ ਬਲੌਂਗੀ ਦੇ ਏਰੀਏ 'ਚ ਪ੍ਰਾਇਮਰਲੀ ਜਿਹੜਾ ਅੱਜ ਫਲੈਗ ਮਾਰਚ ਕਰ ਰਹੇ ਹਾਂ, ਜਿਹੜਾ ਅਸੀਂ ਬਲੌਂਗੀ ਤੋਂ ਸ਼ੁਰੂ ਕਰਕੇ ਬੜ ਮਾਜਰਾ, ਜੁਝਾਰ ਨਗਰ, ਫਿਰ ਝਾਮਪੁਰ, ਬਹਿਲੋਲਪੁਰ, ਜਿਹੜੇ ਜਿਹੜੇ ਸਾਡੇ ਸੈਂਸਿਟਿਵ ਪਿੰਡ ਨੇ, ਉਹਨਾਂ ਸਾਰਿਆਂ ਦੇ ਵਿੱਚ ਏਰੀਆ ਡੋਮੀਨੇਸ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਸਾਰੀ ਏਰੀਏ 'ਚ ਫਲੈਗ ਮਾਰਚ ਕਰ ਰਹੇ ਹਾਂ।
ਜੀ।
ਸਰ, ਜਿੱਦਾਂ ਕਿ ਇਲੈਕਸ਼ਨ 'ਚ ਵੈਪਨਸ ਆਪਾਂ ਜਮ੍ਹਾਂ ਕਰਾ ਲੈਣੇ, ਇਸ ਵਾਰੀ ਪੰਚਾਇਤ ਇਲੈਕਸ਼ਨ 'ਚ ਵੀ ਵੈਪਨਸ ਜਮ੍ਹਾਂ ਕਰਾਉਣੇ?
ਜੀ ਬਿਲਕੁਲ, ਐਜ਼ ਪਰ ਜਿਹੜੀਆਂ ਗਾਈਡਲਾਈਨਸ ਨੇ, ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੇ ਤੇ ਡੀਸੀ ਸਾਹਿਬ, ਮਾਨਯੋਗ ਡੀਸੀ ਸਾਹਿਬ ਦੇ ਆਰਡਰਸ ਨੇ, ਉਹਨਾਂ ਦੇ ਮੱਦੇਨਜ਼ਰ ਅਸੀਂ ਜਿਹੜਾ ਹੈਗਾ ਐਜ਼ ਪਰ ਰੂਲਸ ਉਹ ਜਿਹੜੇ ਵੈਪਨ ਨੇ ਜਮ੍ਹਾਂ ਕਰਵਾ ਰਹੇ ਹਾਂ।
ਤੇ
ਕਿੰਨੇ ਕੁ ਲਾਇਸੈਂਸ ਹੁਣ ਤਾਂ ਮਤਲਬ ਹੋ ਜਿਹੜੇ ਹੈਗੇ?
ਕਿੰਨੇ ਕੁ ਅ, ਹਥਿਆਰ ਜਮ੍ਹਾਂ ਹੋ ਚੁੱਕੇ ਨੇ?
ਹਥਿਆਰ ਜਮ੍ਹਾਂ ਹੋ ਚੁੱਕੇ ਨੇ?
ਦੇਖੋ ਜੀ, ਇਹ ਪਚਾਸੀ ਪਰਸੈਂਟ ਦੇ ਕਰੀਬ ਹੋ ਚੁੱਕੇ ਨੇ। ਬਾਕੀ ਆਉਣ ਵਾਲੇ ਇੱਕ ਦੋ ਦਿਨ 'ਚ ਅਸੀਂ ਜਿਹੜਾ ਹੈਗਾ ਉਹ ਸਾਰੇ ਤਰੀਕੇ ਨਾਲ ਕਰਵਾ ਲਾਂਗੇ। ਬਾਕੀ as per rules and regulations ਜਿਹੜਾ ਕਈ ਲੋਕਾਂ ਨੂੰ, ਕਿਉਂਕਿ ਸਕਰੀਨਿੰਗ ਕਮੇਟੀ ਬਣੀ ਹੋਈ ਆ, ਉਹਨਾਂ ਦੀਆਂ ਜਿਹੜੇ ਜਿਨ੍ਹਾਂ ਦੀ ਕੋਈ ਜੈਨੂਅਨ ਥ੍ਰੈਟ ਆ ਜਾਂ ਕੋਈ ਬੈਂਕ 'ਚ ਜੋਬ ਵਗੈਰਾ ਕਰਦੇ ਨੇ, ਤਾਂ ਉਹਨਾਂ ਦੇ ਜਿਹੜੇ ਸਕਰੀਨਿੰਗ ਕਮੇਟੀ ਵੱਲੋਂ ਐਗਜ਼ੈਂਪਟ ਵੀ ਕੀਤੇ ਹੋਏ।
ਆਪਣੇ ਇਸ ਇਲਾਕੇ ਦੇ ਵਿੱਚ ਪੀਜੀਜ਼ ਬਹੁਤ ਨੇ ਤੇ ਇੱਕ ਨਕਲੀ ਵੋਟ ਜੋ ਅ, ਜਾਲੀ ਵੋਟ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਵੀ ਆਮ ਹੁੰਦਾ ਹੈਗਾ, ਤੇ ਕਿਆ ਆਪਾਂ ਪੀਜੀ ਵਗੈਰਾ ਜਾਂ ਇਹਨਾਂ 'ਚ ਵੀ ਸਰਚ ਅ, ਅਭਿਆਨ ਚਲਾਵਾਂਗੇ ਇਹ ਜੇ ਕਿ ਜੋ ਜੈਨੂਅਨ ਵਾਲਾ?
ਜੀ ਬਿਲਕੁਲ, ਪੂਰਾ ਏਰੀਆ ਡੋਮੀਨੇਸ਼ਨ ਦੀ ਜਿਹੜੀ ਸਾਰੇ ਐਕਸਰਸਾਈਜ਼ ਨੇ, ਚਾਹੇ ਹੋਟਲ ਚੈਕਿੰਗ ਹੋਵੇ, ਚਾਹੇ ਪੀਜੀਜ਼ ਦੀ ਚੈਕਿੰਗ ਹੋਵੇ, ਚਾਹੇ ਨਾਕਾਬੰਦੀ ਹੋਵੇ, ਉਹ ਸਾਰੀ ਜਿਹੜੀ ਹੈਗੀ ਐਕਸਰਸਾਈਜ਼ ਅਸੀਂ ਚੈੱਕ ਜਿਹੜਾ ਅਸੀਂ ਕੈਰੀ ਔਨ ਕਰ ਰਹੇ ਹੈਗੇ ਹਾਂ। ਅਤੇ ਇਹਦੇ ਵਿੱਚ ਸਪੈਸ਼ਲ ਨਾਕਾਬੰਦੀ, ਅੱਜ ਵੀ ਅਸੀਂ ਸਪੈਸ਼ਲ ਨਾਕਾਬੰਦੀ ਵੀ ਸਾਰੇ ਏਰੀਏ ਦੇ ਵਿੱਚ ਕੀਤੀ ਹੋਈ ਆ। ਅਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇ ਕੋਈ ਸ਼ੱਕੀ ਵਿਅਕਤੀ, ਜਿਵੇਂ ਤੁਸੀਂ ਦੱਸ ਰਹੇ ਹੋ ਕੋਈ ਬਾਹਰੋਂ ਆਇਆ ਵਿਅਕਤੀ ਜਾਂ ਕੋਈ ਹੋਰ ਸਸਪੀਸ਼ੀਅਸ ਐਲੀਮੈਂਟ, ਜੇ ਉਹਨਾਂ ਦੇ ਮਤ ਜਿਹੜਾ ਹੈਗਾ ਨੋਟਿਸ 'ਚ ਆਉਂਦਾ ਤਾਂ ਤੁਰੰਤ ਸਾਡੇ ਧਿਆਨ 'ਚ ਲਿਆਉਣ।
ਸਰ, ਐਤਕੀ ਕੋਈ ਜਿਹੜੇ ਇਲੈਕਸ਼ਨ ਟਾਈਮ 'ਤੇ ਸ਼ਰਾਬ ਜਾਂ ਕੋਈ ਡਰੱਗ ਵਗੈਰਾ ਦੇ ਉਹਦੇ ਉੱਤੇ ਕੋਈ ਐਕਸ਼ਨ ਲਓਗੇ ਤੁਸੀਂ?
ਦੇਖੋ ਜੀ, ਬਿਲਕੁਲ, ਇਹ ਤਾਂ ਬਿਲਕੁਲ ਇਸ ਚੀਜ਼ ਦੀ ਤਾਂ ਜ਼ੀਰੋ ਟੋਲਰੈਂਸ ਅਪਰੋਚ ਹੈਗੀ ਹੈ। ਜੇ ਵੀ ਕੋਈ ਵੀ ਬੰਦਾ ਗੈਰ ਕਾਨੂੰਨੀ ਐਕਟੀਵਿਟੀ 'ਚ ਇੰਡਲਜ ਹੋਊਗਾ ਤਾਂ ਉਹਦੇ 'ਤੇ ਸਖਤ ਜਿਹੜੀ ਕਾਨੂੰਨੀ ਕਾਰਵਾਈ ਜਿਵੇਂ ਪਹਿਲਾਂ ਕਰਦੇ ਹਾਂ, ਉਸ ਤਰੀਕੇ ਨਾਲ ਹੁਣ ਵੀ ਕੀਤੀ ਜਾਊਗੀ।
ਸਪੈਸ਼ਲ ਨਾਕਾ ਇਸ ਤਰ੍ਹਾਂ ਦੀ ਐਕਟੀਵਿਟੀਜ਼ ਨੂੰ ਰੋਕਣ ਵਾਸਤੇ, ਚਾਹੇ ਵੈਪਨਸ ਹੈ, ਚਾਹੇ ਨਕਲੀ ਅ, ਮਤਲਬ ਚਾਹੇ ਸ਼ਰਾਬ ਦੀ ਗੱਲ ਕਰੀਏ ਜਾਂ ਮਨੀ ਲਾਂਡਰਿੰਗ ਦੀ ਗੱਲ ਕਰਦੇ ਹਾਂ, ਉਹਦੇ ਵਾਸਤੇ ਕੋਈ ਸਪੈਸ਼ਲ ਨਾਕੇ ਵਗੈਰਾ ਲੱਗਣਗੇ?
ਬਿਲਕੁਲ ਜੀ, ਅੱਜ ਵੀ ਨਾਕਾਬੰਦੀ ਜਿਹੜੀ ਆ ਸਾਰੇ ਏਰੀਏ 'ਚ ਕੀਤੀ ਹੋਈ ਹੈਗੀ ਆ, ਮੁਕੰਮਲ ਤੌਰ 'ਤੇ ਨਾਕਾਬੰਦੀ ਕੀਤੀ ਆ, ਉੱਥੇ ਚੈਕਿੰਗ ਹੋ ਰਹੀ ਆ, ਚਾਹੇ ਟਰੈਫਿਕ ਪੁਆਇੰਟ ਆਫ View ਤੋਂ ਹੋਵੇ, ਚਾਹੇ ਜਿਹੜੇ ਕੋਈ ਸਸਪੀਸ਼ੀਅਸ ਵਹੀਕਲਸ ਨੇ, ਸਸਪੀਸ਼ੀਅਸ ਜਿਹੜੇ ਬੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਚੈੱਕ ਕੀਤਾ ਜਾ ਰਿਹਾ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।